ਸਵੇਰੇ ਕੋ ਲੋਕਾ ਪਈਆ ট্রাক ਜਿਹੜਾ ਲੋਕਾਂ ਨੇ ਜਿਹੜਾ ਤਸਕ ਤੋਂ ਕੋਤਨ ਕਹਿੰਦੇ ਨੇ ਕਹਿੰਦੇ ਆ ਕਿ ট্রাক ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਹੈ ਤੇ ਉਹਦੇ ਵਿੱਚ ਹੁਣ ਤੱਕ ਕੋਈ ਸਬੂਤ ਹੋ ਲੋ ਕੀ ਕੀ ਹੈ ਜੀ ਕੀ ਕਾਰਵਾਈ ਕੀਤੀ ਹੈ ਕੀ ਬੰਦੇ ਫੜੇ ਗਏ ਸਾਡੇ ਡੰਡਾ ਤੋਂ ਡੱਬਾ ਵਾਲੀ ਰੋਡ ਤੇ ਰਫੈਨਰੀ ਰੋਡ ਤੇ ਇਹ ਸਾਨੂੰ ਇਹ ਇਤਲਾਹ ਸੀ ਕਿ ਇੱਕ ਗਰੋ ਜਿਹੜਾ ਕਿ ਕੁਈ ਰਾਜ ਆਂਦਿਆਂ ਨੂੰ ਜਾਂ ਟਰੱਕਾਂ ਵਾਲਿਆਂ ਨੂੰ ਉਹ ਘੇਰ ਕੇ ਉਹਨਾਂ ਤੋਂ ਲੈਫਟ ਲੇਨ ਦੇ ਬਹਾਨੇ ਜਾਂ ਟਰੱਕ ਅੱਗੇ ਲਗਾ ਕੇ ਘੇਰ ਕੇ ਉਹਨਾਂ ਦੀ ਲੁੱਟ ਖੋ ਕਰਦੇ ਆ ਤੇ ਇਸੇ ਆਧਾਰ ਤੇ ਤੇ ਸਾਡੇ ਮਾਨਯੋਗ ਏ ਡੀ ਜੀ ਪੀ ਸਾਹਿਬ ਬਠਿੰਡਾ ਤੇ ਸਾਡੇ ਐਸ ਐਸ ਪੀ ਸਾਹਿਬ ਬਠਿੰਡਾ ਨੇ ਇਸ ਗਰੋਹ ਨੂੰ ਕਾਬੂ ਕਰਨ ਦੇ ਲਈ ਇੱਕ ਸਾਨੂੰ ਸਖਤ ਹਦਾਇਤਾਂ ਕੀਤੀਆਂ ਸੀ ਤੇ ਇਸੇ ਦੌਰਾਨ ਹੀ ਕੱਲ ਇੱਕ ਸਾਨੂੰ ਇਤਲਾਹ ਮਿਲੀ ਸੀ ਕਿ ਅਹੀ ਇੱਕ ਨਵਦੀਪ ਸਿੰਘ ਜਿਹੜਾ ਪਿੰਡ ਜਨੌਦ ਜ਼ਿਲ੍ਹਾ ਲੁਧਿਆਣਾ ਦਾ ਰਹਿਣ ਵਾਲਾ ਤੇ ਜਗਸ਼ੀਰ ਸਿੰਘ ਵੀੜ ਤਲਾਬ ਦਾ ਰਹਿਣ ਵਾਲਾ ਤੇ ਤਰਮਿੰਦਰ ਸਿੰਘ ਬਠਿੰਡੇ ਦਾ ਰਹਿਣ ਵਾਲਾ ਤੇ ਜਿਹੜਾ ਇਹ ਸਾਡੇ ਇਲਾਕੇ ਦੇ ਵਿੱਚ ਇਸ ਜਗ੍ਹਾ ਤੇ ਇਹ ਇੱਕ گرو ਬਣਾ ਕੇ ਇਹ ਟਰੱਕਾਂ ਵਾਲਿਆਂ ਦੀ ਲੁੱਟ ਕੋ ਕਰ ਲੁੱਟ ਕੋ ਕਰ ਰਿਹਾ ਤੇ ਜਿਸ ਤੇ ਅਸੀਂ ਇੱਕ ਮੁਕੱਦਮਾ ਨੰਬਰ 67 ਅੰਡਰ ਸੈਕਸ਼ਨ 309 35B NS ਦੇ ਅਧੀਨ ਅਸੀਂ ਇਹ ਦਰਜ ਕੀਤਾ ਸੀਗਾ ਤੇ ਇਸੇ ਦੌਰਾਨ ਹੀ ਇਸ ਗਰੋਹ ਨੇ ਇੱਕ ਗੁਰਵਿੰਦਰ ਸਿੰਘ ਵਾਸੀ ਤਰਨਤਾਰਨ ਜਿਹੜਾ ਕਿ ਰਫਾਇਨਰੀ ਤੋਂ ਆਪਣਾ ਟਰੱਕ ਲੈ ਕੇ ਵਾਪਸ ਜਾ ਰਿਹਾ ਸੀ ਤੇ ਲੈਫਟ ਲੇਨ ਦੇ ਬਹਾਨੇ ਉਸ ਦੇ ਟਰੱਕ ਨੂੰ ਰੋਕ ਕੇ ਇਹ ਤਿੰਨੇ ਵਿਅਕਤੀ ਉਹਦੇ ਟਰੱਕ ਦੇ ਵਿੱਚ ਚੜ ਗਏ ਤੇ ਇਹਨਾਂ ਕੋਲੇ ਤੇਜ਼ ਤਾਰ ਹਥਿਆਰਾਂ ਦੇ ਨਾਲ ਉਹਦੀ ਕੁੱਟਮਾਰ ਕਰਕੇ ਉਹਦੀਆਂ ਬਾਹਾਂ ਬੰਨ੍ਹ ਕੇ ਉਹ ਤੋਂ ਇਹਨਾਂ ਨੇ ਬਟੂਏ ਦੇ ਵਿੱਚੋਂ 1500 ਰੁਪਏ ਦੀ ਨਕਦੀ ਤੇ ਉਹਦਾ ਏਟੀਐਮ ਕਾਰਡ ਤੇ ਬਾਕੀ ਜਿਹੜੇ ਉਹਦਾ ਮੋਬਾਈਲ ਫੋਨ ਸੀ ਤੇ ਹੋਰ ਇਹ ਜਿਹੜਾ ਸਮਾਨ ਸੀਗਾ ਉਹਦਾ ਇਹਨਾਂ ਨੇ ਖੋਲਿਆ ਸੀ ਤੇ ਫਿਰ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਦਿਸ਼ਾ ਨਿਰਦੇਸ਼ ਤੇ ਹਦਾਇਤਾਂ ਤੇ ਕੰਮ ਕਰਦੇ ਹੋਇਆ ਐਸ ਐਚਓ ਸੰਗਤ ਤੇ ਚੌਕੀ ਇਨਚਾਰਜ ਪਥਰਾਲਾ ਨੇ ਇਸ ਗਰੋਹ ਦੇ ਤਿੰਨ ਵਿਅਕਤੀ ਜਿਨ੍ਹਾਂ ਦੇ ਵਿੱਚੋਂ ਨਵਦੀਪ ਸਿੰਘ ਤੇ ਜਗਸ਼ੀਰ ਸਿੰਘ ਤੇ ਤਰਮਿੰਦਰ ਸਿੰਘ ਨੂੰ ਕਾਬੂ ਕੀਤਾ ਸੀ ਤੇ ਇਹਨਾਂ ਦੇ ਕੋਲੋਂ ਅਸੀਂ ਜਿਹੜਾ ਉਸ ਲੁੱਟਿਆ ਜਿਹੜਾ ਸਮਾਨ ਸੀਗਾ ਇਹ ਅਸੀਂ ਉਹਨਾਂ ਤੋਂ ਬਰਾਮਦ ਕਰ ਲਿਆ ਸੀ ਤੇ ਇਸੇ ਤਰ੍ਹਾਂ ਨਹੀਂ ਜਦੋਂ ਇਹ ਦੋਸ਼ੀ ਨੂੰ ਤੁਸੀਂ ਕਾਬੂ ਕਰ ਰਹੇ ਸੀ ਤਾਂ ਇਹਨਾਂ ਦੇ ਵਿੱਚੋਂ ਇੱਕ ਦੋਸ਼ੀ ਜਗਸ਼ੀਰ ਸਿੰਘ ਜਿਹੜਾ ਦੌੜਦਾ ਹੋਇਆ ਡਿੱਗ ਪਿਆ ਸੀ ਜਿਹਦੇ ਗਿੱਟੇ ਤੇ ਵੀ ਛੱਟ ਲੱਗੀ ਸੀ ਇਹਨਾਂ ਨੇ ਕੋਈ ਇਸ ਤੋਂ ਪਹਿਲਾਂ ਵੀ ਵਾਰਦਾ ਤਾਂ ਕਿੰਨੀਆਂ ਤੋਂ ਵਾਰਦਾ ਤਾਂ ਦੇ ਵਿੱਚ ਸ਼ਾਮਲ ਸੀ ਇਹ ਜਿਹੜਾ ਦੋਸ਼ੀ ਨਵਦੀਪ ਸਿੰਘ ਆ ਇਹਦੇ ਤੇ ਤਿੰਨ ਮੁਕਾਦਮੇ ਦਰਜ ਆ ਦੋ ਕਸਾਈ ਜੈਕਟ ਦੇ ਇੱਕ ਇਹਦੇ ਤੇ 420 ਦਾ ਮੁਕੱਦਮਾ ਦਰਜ ਆ ਤੇ ਜਿਹੜਾ ਜਗਸ਼ੀਰ ਸਿੰਘ ਆ ਇਹ ਦੋਚੀ ਤੇ ਦੋ ਐਨਡੀਪੀਐਸ ਦੇ ਮੁਕੱਦਮੇ ਤੇ ਇੱਕ ਚੋਰੀ ਤੇ ਲੁੱਟਖੋ ਦਾ ਮੁਕੱਦਮਾ ਇਹ ਦਰਜਾਂ ਤੇ ਬਾਕੀ ਸਾਡੀ ਅੱਜ ਅਸੀਂ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਤੇ ਰਿਮਾਨਡ ਲੈ ਕੇ ਇਹਨਾਂ ਤੋਂ ਡੰਗਾਈ ਨਾ ਪੁੱਛਕਿਛ ਕਰਕੇ ਹੋਰ ਇਹਨਾਂ ਦੀਆਂ ਵਾਰਦਾਤਾਂ ਜਿਹੜੀਆਂ ਕੀਤੀਆਂ ਉਹਦਾ ਬਾਰੇ ਸਰਾਕ ਲਗਾਵਾਂਗੇ 10 ਚੁਤਰਾਣ ਤੋਂ ਉੱਥੇ ਕੋੜਮਟਾ ਆ ਉਹ ਵੀ ਇਹ ਏਸੀ ਰੋਡ ਦੇ ਉੱਪਰ ਹੀ ਕਿਉਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀਗੇ ਲੁਧਿਆਣੇ ਦਾ ਬੰਦਾ ਦੱਸਿਆ ਜਾ ਰਿਹਾ ਉਹ ਇੱਥੇ ਆ ਕੇ ਹੀ ਕਿਉਂ ਜਿਹੜਾ ਇਸ ਤਰ੍ਹਾਂ ਦੀਆਂ ਵਾਰਦਾਤਾਂ ਕਰ ਰਿਹਾ ਹੈ। ਬਾਕੀ ਇਹਨਾਂ ਤੋਂ ਅਸੀਂ ਰਿਮਾਂਡ ਲੈ ਕੇ ਅਸੀਂ ਢਗਾਈ ਦੇ ਵਿੱਚ ਇਹ ਪੁੱਛਗਿੱਛ ਕਰਾਂਗੇ ਤੇ ਇਹ ਜਿਹੜਾ ਮੇਨ ਜਿਹੜਾ ਬਠਿੰਡੇ ਤੋਂ ਡੱਬਾ ਵਾਲੀ ਰੋਡ ਆ ਜਾਂ ਰਫਾਇਨਰੀ ਰੋਡ ਆ ਇਹ ਕਾਫੀ ਲੰਬਾ ਰੋਡ ਆ ਤੇ ਕਿਉਂਕਿ ਨਵੀਂ ਹਾਈਵੇ ਬਣੀ ਆ ਤੇ ਬਾਕੀ ਇੱਥੇ ਟਰੱਕਾਂ ਦੀ ਜਿਹੜੀ ਹੈਗੀ ਆ ਰਫਾਇਨਰੀ ਕਰਕੇ ਟਰੱਕਾਂ ਦੀ ਆਮ ਰਫਤ ਇਹ ਵੀ ਕਾਫੀ ਭਾਰੀ ਗਿਣਤੀ ਦੇ ਵਿੱਚ ਵਿਕਲਾਂ ਦਾ ਨਿੰਗਦੇ ਹੋਣ ਕਰਕੇ ਉਹ ਅਲਾਵਾ ਇਹਨਾਂ ਨੇ ਕੋਈ ਗਾਰਾਂ ਵਾਲੇ ਲੁੱਤੇ ਹੋਣ ਜਾਂ ਕੋਈ ਛੋਟੇ ਵਿਕਲਾਂ ਵਾਲੇ ਲੁੱਤੇ ਹੋਣ ਅੱਜ ਤੱਕ ਕੋਈ ਸਾਹਮਣੇ ਆਇਆ ਨਹੀਂ ਇਹ ਅਸੀਂ ਜਦੋਂ ਹੁਣ ਦਰਾਨੇ ਤਪਦੀਸ਼ ਢਗਾਈ ਨਾਲ ਇਹਨਾਂ ਤੋਂ ਪੁੱਛਕਿਛ ਕਰਕੇ ਜੋ ਵੀ ਇਹਨਾਂ ਦੀਆਂ ਹੋਰ ਵਾਰ ਦਾ ਤੰਕੀਤੀਆਂ ਹੋਣਗੀਆਂ ਉਹਦਾ ਵੀ ਸਰਾਗ ਲਗਾਵਾਂਗੇ ਕਿਉਂਕਿ ਉੱਥੇ ਲੋਕਾਂ ਨੇ ਜਿਹੜੇ ਮੌਕੇ ਦੇ ਉੱਪਰ ਸੀ ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਜੇ ਇਹ ਨੈਸ਼ਨਲ ਹਾਈਵੇ ਔਰ ਨੈਸ਼ਨਲ ਹਾਈਵੇ ਵੀ ਇਹ ਜਿਹੜੀ ਆ ਬੜੀ ਵੱਡੀ ਉਹ ਆਈ ਜੇ ਮਾਰ ਰਹੀ ਹੈ ਜੇ ਇਸੇ ਤਰ੍ਹਾਂ ਹੀ ਚੁੜਾ ਰਿਹਾ ਤਾਂ ਲੋਕ ਕਿਵੇਂ ਲੰਘਣਗੇ ਇੱਥੋਂ ਦੇਖੋ ਸਾਡੇ ਮਾਨਜੋਗ ਡੀਜੀਪੀ ਸਾਹਿਬ ਤੇ ਮਾਨਜੋਗ ਐਸਐਸਪੀ ਸਾਹਿਬ ਜੀਆਂ ਸਾਨੂੰ ਸਖਤ ਹਦਾਇਤਾਂ ਬਈ ਜਿਹੜਾ ਇਹ ਬਠਿੰਡਾ ਜ਼ਿਲ੍ਹਾ ਇੱਕ ਕ੍ਰਾਈਮ ਫ੍ਰੀ ਹੋਣਾ ਚਾਹੀਦਾ ਤੇ ਸਾਡੀਆਂ ਲਗਾਤਾਰੀ ਅਸੀਂ ਪੁਲਿਸ ਸੰਤਰਕਾ ਅਸੀਂ ਸਾਡੀਆਂ ਗਸ਼ਤ ਪਾਲਟੀਆਂ ਤੇ ਸਾਡੇ ਐਸਐਚਓ ਸੇਵਾਨ ਚੌਂਕੀ ਚਾਰਜ ਅਸੀਂ ਰੌਂਡ ਦਾ ਕਲੌਕ ਹੀ ਸਕਿਉਰਟੀ ਡਿਊਟੀ ਦੇ ਲਈ ਅਸੀਂ ਕਾਰਵਾਈ ਕਰਦੇ ਰਹਿੰਦੇ ਆ ਬੇਸਿਕ ਕੰਮ